ਹੋ ਕਿ ਅਸੀਂ ਕੱਟੜ ਇਮਾਨਦਾਰ ਹਾਂ, ਹਾਲਾਂਕਿ ਤੁਹਾਡੇ ਆਗੂ ਮਨੀਸ਼ ਸਿਸੋਡੀਆ, ਸਤਿੰਦਰ ਜੈਨ, ਉਹ ਪਿਛਲੇ ਡੇਢ ਸਾਲ ਤੋਂ ਜੇਲ੍ਹਾਂ ਵਿੱਚ ਨੇ। ਉਹਨਾਂ ਦੀਆਂ ਉੱਥੇ ਤੁਸੀਂ ਕਹਿੰਦੇ ਕੱਟੜ ਇਮਾਨਦਾਰ, ਤੇ ਸਾਡੇ ਬੰਦਿਆਂ ਨੂੰ ਤੁਸੀਂ ਕਹਿੰਦੇ ਸਮਗਲਰ ਨੇ। ਮੇਰੇ ਤੇ ਐਨਡੀਪੀਐਸ ਦਾ ਪਰਚਾ ਝੂਠਾ, ਦੋ ਹਜ਼ਾਰ ਪੰਦਰਾਂ ਦਾ bhagwant mann ਦਾ ਵੀਡੀਓ ਤੁਸੀਂ ਸਭ ਨੇ ਦੇਖ ਲਿਆ। ਜਦੋਂ ਮੇਰੇ ਤੇ ਦੋ ਹਜ਼ਾਰ ਸਤਾਰਾਂ 'ਚ ਮੁਕੱਦਮਾ ਬਣਾਇਆ ਗਿਆ, ਭਗਵੰਤ ਆਣ ਕੇ ਕਹਿੰਦਾ ਵਾ ਹੱਥ ਉੱਤੇ ਉੱਤੇ ਕਰਕੇ ਕਿ ਖਹਿਰਾ ਬੇਗੁਨਾਹ ਹੈ, ਬਦਲਾਖੋਰੀ ਹੈ। ਉਸੇ ਹੀ ਮੁਕੱਦਮੇ ਵਿੱਚ ਮੈਨੂੰ ਅਰੈਸਟ, ਸੁਪਰੀਮ ਕੋਰਟ ਦੇ ਜਿਹੜੇ ਸਮਨ ਕੁਐਸ਼ ਕੀਤੇ ਉਹਦੇ ਬਾਵਜੂਦ ਅਰੈਸਟ। ਚਾਰ ਜਨਵਰੀ ਨੂੰ ਮੇਰੀ ਜ਼ਮਾਨਤ ਹੋ ਰਹੀ ਆ, ਗਿਆਰਾਂ ਵਜੇ ਜ਼ਮਾਨਤ ਹੋਣੀ ਸੀ, ਇਹਨਾਂ ਨੂੰ ਪਤਾ ਲੱਗ ਗਿਆ। ਦੋ ਵੱਜ ਕੇ ਦਸ ਮਿੰਟ ਤੇ ਰਾਤ ਦੇ ਹਨੇਰਿਆਂ ਵਿੱਚ ਇਹਨਾਂ ਵਿਅਕਤੀਆਂ ਨੇ ਇੱਕ ਦੂਜਾ ਮੁਕੱਦਮਾ ਦਰਜ ਕੀਤਾ। ਵਾਹਿਗੁਰੂ ਦੀ ਕਿਰਪਾ ਦੇ ਨਾਲ ਅੱਜ ਮੈਂ ਤੁਹਾਡੇ ਵਿੱਚ ਵਾਪਸ ਆ ਗਿਆ। ਪਰ ਉੱਥੇ ਕੱਟੜ ਇਮਾਨਦਾਰ ਠੱਗੀਆਂ ਮਾਰ ਕੇ ਵੀ, ਇੱਥੇ ਸਾਨੂੰ ਸਮਗਲਰ, ਬੇਈਮਾਨ, ਕਾਂਗਰਸ ਦੇ ਪਤਾ ਨਹੀਂ ਕਿੰਨੇ ਲੀਡਰਾਂ ਦੇ ਉੱਤੇ ਪਰਚੇ, ਸਾਰੇ ਹੀ ਕਰਪਟ, ਸਾਰੇ ਹੀ ਮਾੜੇ। ਉਹ ਵੀ ਜੇ ਸਾਰੇ ਮਾੜੇ ਆ ਤੇ ਫਿਰ ਤੁਸੀਂ ਦੱਸੋ ਕਟਾਰੂ ਚੱਕ ਤੇ ਕੀ ਐਕਸ਼ਨ ਲਿਆ ਵਾ? ਸਰਬਜੀਤ ਕੌਰ ਮਾਣੂਕੇ ਕੋਠੀ ਦੱਬੀ ਐਨ ਆਰ ਆਈ ਦੀ, ਉਹਦੇ ਤੇ ਤੁਸੀਂ ਕੀ ਐਕਸ਼ਨ ਲਿਆ ਵਾ? ਤੁਹਾਡੇ ਫੌਜਾ ਸਰਾਰੀ ਸਿੰਗਲਾ, ਨਿਤ ਦਿਨ ਤੁਹਾਡੇ ਐਮਐਲਏ ਖੱਡਾਂ ਦੀ ਲੁੱਟ ਕਰਦੇ ਨੇ, ਥਾਣਿਆਂ ਚੋਂ ਪੈਸੇ ਕਰਦੇ ਨੇ ਇਕੱਠੇ, ਤਹਿਸੀਲਾਂ ਚੋਂ ਪੈਸੇ ਕਰਦੇ ਨੇ ਇਕੱਠੇ, ਤੁਸੀਂ ਉਹਨਾਂ ਤੇ ਕੀ ਐਕਸ਼ਨ ਲਿਆ ਵਾ? ਕੱਲਾ ਇੱਕ ਵਰਗ ਤੁਹਾਡੇ ਜਿਹੜਾ ਉਲਟ ਖੜਾ, ਜਿਹੜਾ ਤੁਹਾਡੇ ਖਿਲਾਫ ਬੋਲਦਾ, ਉਹੀ ਬੇਈਮਾਨ ਹੋ ਗਏ। ਤੁਸੀਂ ਤਾਂ ਐਕਟਿਵਿਸਟ ਵੀ ਨਹੀਂ ਛੱਡੇ ਜਿਹੜੇ ਕੱਲ ਤੱਕ ਤੁਹਾਡੇ ਮਿੱਤਰ ਸੀਗੇ। ਭਾਨੇ ਸਿੱਧੂ ਵਰਗੇ ਚਾਰ ਪਰਚੇ ਦੇ ਕੇ ਉਹਨੂੰ ਠੋਕ ਕੇ ਅੰਦਰ ਸੁੱਟਿਆ ਹੋਇਆ। ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਵਿੱਚ ਕੋਈ ਤੁਹਾਡੇ ਖਿਲਾਫ ਨਾ ਬੋਲੇ। ਪਰ ਦੋਸਤੋ, ਅੱਛੀ ਤਰ੍ਹਾਂ ਗੱਲ ਸੁਣ ਲੈਣਾ, ਮੈਂ ਤੁਹਾਨੂੰ ਇਸ ਸਟੇਜ ਤੋਂ ਕਹਿਣਾ, ਠੀਕ ਹੈ ਪਰਚੇ ਹੋ ਗਏ, ਚਾਰ ਮਹੀਨੇ ਜੇਲ੍ਹ 'ਚ ਵੀ ਰਹਿਣਾ ਪਿਆ, ਪਰ ਮੈਂ ਫਿਰ ਤੁਹਾਡੇ ਸਾਹਮਣੇ ਪ੍ਰਣ ਕਰਦਾ, ਔਰ ਉਹ ਹੰਕਾਰ ਨਾ ਸਮਝੋ, ਉਸ ਵਾਹਿਗੁਰੂ ਅਕਾਲ ਪੁਰਖ ਦੀ ਦਿੱਤੀ ਹੋਈ ਸ਼ਕਤੀ ਦਾ, ਤੇ ਆ ਜਿਹੜਾ ਸਾਹਮਣੇ ਸਾਡੇ ਇਕੱਠ ਪਿੱਠਾ ਕਾਂਗਰਸ ਦੇ ਸਾਰੇ ਵਰਕਰਾਂ ਦਾ ਪੰਜਾਬ, ਤੁਹਾਡੇ ਸਿਰ ਤੇ ਕਹਿੰਦਾ ਕਿ ਭਗਵੰਤ ਜੇ ਤੇਰਾ ਦਿਲ ਠੰਡਾ ਨਹੀਂ ਹੋਇਆ ਹੋਰ ਪਰਚੇ ਕਰ ਲੈ, ਪਰ ਖਹਿਰੇ ਦੀ ਜ਼ੁਬਾਨ ਬੰਦ ਨਹੀਂ ਹੋਵੇਗੀ। ਉਹ ਕਾਂਗਰਸ ਦੇ ਵਰਕਰਾਂ ਤੇ ਕਾਂਗਰਸ ਦੀ ਪਾਰਟੀ ਦੇ ਵਾਸਤੇ ਤੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਹਮੇਸ਼ਾ ਬੋਲਦੀ ਰਹੇਗੀ ਮੇਰੇ ਵੀਰੋ। ਸੋ ਸਾਰੀ ਗੱਲ ਨੂੰ ਰਾਜਨੀਤਿਕ ਤੌਰ ਤੇ ਸਮਝੋ। ਬਹੁਤ ਕੁਝ ਅਸੀਂ ਇਸ ਗੱਠਜੋੜ ਦੇ ਉਲਟ ਨਹੀਂ ਗਏ, ਉੱਪਰਲੇ ਗੱਠਜੋੜ ਦੇ ਹੱਕ 'ਚ ਹਾਂ, ਪਰ ਪੰਜਾਬ ਦੇ ਵਿੱਚ ਕੋਈ ਤੁੱਕ ਹੀ ਨਹੀਂ ਗੀ। ਇੱਕ ਨੰਬਰ ਦੀ ਪਾਰਟੀ ਐਮਐਲਏ ਦੇ ਹਿਸਾਬ ਨਾਲ ਦੋ ਨੰਬਰ ਦੀ ਪਾਰਟੀ ਇਕੱਠੀ ਹੋ ਕੇ ਚੌਥੇ ਨੰਬਰ ਦੀ ਪਾਰਟੀ ਨੂੰ ਹਰਾਵੇ। ਤੁਸੀਂ ਆਪਣੇ ਲੜੋ ਇਲੈਕਸ਼ਨ, ਅਸੀਂ ਇਲੈਕਸ਼ਨ ਤੇ ਮੋੜ ਕੇ ਅਸੀਂ ਇੰਡੀਆ ਅਲਾਈਅੰਸ ਵਿੱਚ ਦਿੱਲੀ ਜਾ ਕੇ ਬੀਜੇਪੀ ਦੇ ਖਿਲਾਫ ਇਸ ਦੇਸ਼ ਨੂੰ ਬਚਾਉਣ ਵਾਸਤੇ, ਜਮਹੂਰੀਅਤ ਬਚਾਉਣ ਵਾਸਤੇ, ਸੰਵਿਧਾਨ ਬਚਾਉਣ ਵਾਸਤੇ, ਹਕੂਕ ਬਚਾਉਣ ਵਾਸਤੇ, ਧਰਮਾਂ ਨੂੰ ਬਚਾਉਣ ਵਾਸਤੇ, ਇਸ ਸੁੰਦਰ ਗੁਲਦਸਤੇ ਨੂੰ ਬਚਾਉਣ ਵਾਸਤੇ ਸਾਰੇ ਇੰਡੀਆ ਅਲਾਈਅੰਸ ਦੇ ਝੰਡੇ ਥੱਲੇ ਇਕੱਠੇ ਹੋਵਾਂਗੇ। ਹੋਰਨਾਂ ਲੋਕਾਂ ਨੇ ਵੀ ਬੋਲਣਾ। ਕੈਪਟਨ ਸੰਦੀਪ ਸਿੰਘ ਦੀ ਤੁਹਾਡਾ ਸ਼ੁਕਰੀਆ, ਔਰ ਇਸੇ ਤਰ੍ਹਾਂ ਹੀ ਟਿਕ ਕੇ ਗੱਲ ਸੁਣਨੀ ਆ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਜਿਹੜੇ ਸਾਡੇ ਲੀਡਰ ਆਏ ਨੇ ਦਿੱਲੀ ਤੋਂ ਤੇ ਪੰਜਾਬ ਤੋਂ, ਜ਼ੋਰਦਾਰ ਤਾੜੀਆਂ ਮਾਰੋ ਇੱਕ ਵਾਰ ਮੇਰੇ।
ਏਦਾਂ ਠੰਡੇ ਜੇ ਬੈਠੋਗੇ ਤਾਂ ਫਿਰ ਕਿੱਦਾਂ ਕੰਮ ਚੱਲੂਗਾ? ਆਪਾਂ ਤਾਂ ਬੜੀ ਜੁਰਤ ਨਾਲ ਲੜਾਈ ਲੜਨੀ ਹਲੇ। ਥੋੜੇ ਕੱਸੋ, ਤਗੜੇ ਹੋ ਬੈਠੋ, ਨਾਰੇ ਦਾ ਜਵਾਬ ਠੀਕ ਦਿਓ ਤਾਂ ਕਿ ਸਾਡੇ ਲੀਡਰਸ਼ਿਪ ਨੂੰ ਪਤਾ ਲੱਗੇ ਕਿ ਸਾਡਾ ਜਿਹੜਾ ਕਾਂਗਰਸ ਦਾ ਕੇਡਰ ਹੈ, ਇਹ ਜਾਗਦੀ ਜ਼ਮੀਰਾਂ ਵਾਲਿਆਂ ਦਾ ਕੇਡਰ ਹੈ। ਬਸ ਇੰਨੀਆਂ ਬੇਨਤੀਆਂ ਕਰਨੀਆਂ ਸੀਗੀਆਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਨਾਰਾ ਫਿਰ ਜਿਹੜਾ ਉਸ ਦਾ ਬਖਸ਼ਿਆ ਦੇਣ ਕਹਿਣ ਲੱਗਿਆ ਹੁਣ ਅੱਛ- ਅੱਛੇ ਤਰੀਕੇ ਨਾਲ, ਪਿੱਛੇ ਤੱਕ ਜਿਹੜੇ ਖੜੇ ਹੋ, ਉਹ ਤੁਸੀਂ ਸਾਰਿਆਂ ਨੇ ਜਵਾਬ ਦੇਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਧੰਨਵਾਦ।